ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jasraj TV Moga YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਕੋਈ ਵੀਰ ਇਦਾਂ ਦੀ ਵੀਡੀਓ ਬਣਾਉਣੀ ਚਾਹੁੰਦਾ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ ਪਚਾਨਵੇਂ ਜ਼ੀਰੋ ਇੱਕ ਤਿੰਨ ਪੱਚੀ ਅੱਠ ਚੁਤਾਲੀ ਹੈ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਲੱਗੇ ਹਾਂ ਪਿੰਡ ਮੀਆਂ ਭਾਈ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਦੋਸਤੋ, ਮੈਂ ਸਟਾਰਟਿੰਗ ਦੇ ਵਿੱਚ ਇੱਕ ਬੇਨਤੀ ਕਰਨੀ ਚਾਹੁੰਦਾ, ਜੇਕਰ ਕੋਈ ਵੀ ਆਪਾਂ ਪਸ਼ੂ ਖਰੀਦਦੇ ਹਾਂ, ਜਿਵੇਂ ਮੰਨ ਲਓ ਸੂਇਆ ਸਵਾਇਆ ਖਰੀਦਦੇ ਹਾਂ, ਤਾਂ ਉਹਦੀ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਜ਼ਰੂਰ ਕਰ ਲਿਆ ਕਰੋ। ਜੇ ਆਪਾਂ ਗੱਬਣ ਖਰੀਦਦੇ ਹਾਂ ਤਾਂ ਉਹਦਾ ਚੀਪਾ ਕੱਢ ਕੇ ਤਸੱਲੀ ਕਰਕੇ ਤੁਸੀਂ ਫੇਰ ਖਰੀਦਿਆ ਕਰੋ। ਦੋਸਤੋ, ਤੁਸੀਂ ਸਕਰੀਨ ਤੇ ਝੋਟੀ ਦੇਖ ਰਹੇ ਆ, ਮੋਹਰਾ ਨਸਲ ਚ ਪੈਂਦੀ ਆ ਤੇ ਮੱਥੇ ਤੇ ਥੋੜਾ ਜਿਹਾ ਬੱਲ ਆ ਤੇ ਬਾਕੀ ਉਹ ਟੋਟਲ ਬਲੈਕ, ਜੈਡ ਬਲੈਕ ਆ। ਇਹ ਬਾਈ ਨੇ ਸੇਲ ਕਰਨੀ ਆ। ਇਹਦੀ ਸਾਰੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਬਾਈ ਦਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਕਰਦੇ ਹਾਂ ਜੀ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗੋਰਾ ਜੀ ਤੇ ਪਿੰਡ ਬਮੀਹਾ ਭਾਈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ, ਫੋਨ ਨੰਬਰ ਜੀ?
ਖੂ ਅਠਾਨਵੇਂ ਸੱਤ ਚੌਂਹਠ ਸਤੱਤਰ ਅੱਠ ਬੱਤੀ।
ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਅਠਾਨਵੇਂ ਸੱਤ ਚੌਂਹਠ ਸਤੱਤਰ ਅੱਠ ਬੱਤੀ।
ਠੀਕ ਹੈ ਜੀ। ਆਪਣੇ ਘਰ ਦੇ ਆਪਾਂ ਨੇ ਆਉਣਾ ਹੋਵੇ ਕੋਈ ਨੇੜੇ ਜਗ੍ਹਾ ਕਿਹੜੀ ਆ?
ਦੁਕਾਨਦਾਰ ਵਿੱਕੀ ਦੁਕਾਨਦਾਰ ਦੇ ਘਰ ਦੇ ਕੋਲ ਹੈ ਜੀ।
ਠੀਕ ਹੈ ਜੀ। ਤੇ ਆਪਣੀ ਆ ਪਹਿਲਾ ਸੂਆ ਝੋਟੀ ਆ? ਪਹਿਲਾ ਸੂਆ ਸੂਣਾ ਇਹਨੇ?
ਹਾਂ, ਪਹਿਲਾ ਤੋਂ। ਹਾਂ ਹਾਂ, ਪਹਿਲਾ ਸੂਣਾ ਜੀ।
ਠੀਕ ਹੈ ਜੀ। ਤੇ ਇਹਦੇ ਬਾਰੇ ਆਪਾਂ ਨੂੰ ਦੱਸੋ ਝੋਟੀ ਬਾਰੇ।
ਵਧੀਆ ਸੀਲ, ਠੰਡੀ ਸੀਲ ਹੈ ਜੀ। ਬਾਕੀ ਇਹ ਤਾਂ ਆਪਾਂ ਪਿੰਡ ਚੋਂ ਹੀ ਲਈ ਸੀ, ਉਹਦੀ ਮਾਂ ਦਾ ਬਹੁਤ ਵਧੀਆ ਰਿਕਾਰਡ ਹੈ ਜੀ ਦੁੱਧ ਦਾ ਜੀ।
ਠੀਕ ਹੈ ਜੀ। ਮਦਰ ਦਾ ਕਿੰਨਾ ਰਿਕਾਰਡ ਆ?
ਹੈਂ?
ਕੀ ਰਿਕਾਰਡ ਹੈ ਇਹਦੀ ਮਾਂ ਦਾ?
ਹੈਗਾ ਜੀ ਤੇਰਾਂ ਚੌਦਾਂ ਕਿਲੋ।
ਠੀਕ ਹੈ।
ਹਾਂਜੀ।
ਤੇ ਇਹਦੇ ਆਪਣੇ ਜਾਣੀ ਕਿ ਟੀਕਾ ਤਾਂ ਨਹੀਂ ਪਤਾ ਲੱਗ- ਆਪਾਂ ਨੂੰ ਕਿਹੜਾ ਲੱਗਿਆ?
ਇਹ ਭਰਾ ਟੀਕਾ ਜੀ, ਟੀਕੇ ਦਾ ਨਹੀਂ ਪਤਾ ਜੀ ਕਿਹੜਾ ਜੀ।
ਠੀਕ ਹੈ, ਨਾਮ ਨਹੀਂ ਤੁਹਾਨੂੰ ਜਾਣੀ ਕਿ ਚੇਤਾ।
ਹਾਂਜੀ, ਨਾਂ ਨਹੀਂ ਚੇਤਾ ਜੀ।
ਤੇ ਕਿੰਨੇ ਦਿਨ ਲਊਗੀ ਹੁਣ ਇਹ?
ਇਹ ਚਾਰ ਕੁ ਦਿਨ ਲੈ ਜੂਗੀ।
ਚਾਰ ਦਿਨ ਲਊਗੀ।
ਹਾਂਜੀ।
ਠੀਕ ਹੈ। ਉਹ ਠੰਡੀ ਸੀਲ ਆ ਜਮਾਂ?
ਹਾਂ, ਜਮਾਂ ਠੰਡੀ ਸੀਲ ਆ ਜੀ, ਨਾ ਜਿਵੇਂ ਮਰਜ਼ੀ ਹੱਥ ਮਾਰੀ ਜਾਵੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ?
ਹਾਂ ਜੀ, ਫੁੱਲ ਗਰੰਟੀ ਹੈ।
ਠੀਕ ਹੈ। ਤੇ ਚਲੋ ਖੋਲ ਲਓ ਫਿਰ, ਆਪਾਂ ਤੋਰਾ ਦਿਖਾ ਦਈਏ। ਦੋਸਤੋ, ਤੁਸੀਂ ਝੋਟੀ ਦਾ ਤੋਰਾ ਦੇਖ ਸਕਦੇ ਆ, ਤੋਰਾ ਬਹੁਤ ਵਧੀਆ। ਥਣ ਲੇਵਾ ਚੈੱਕ ਕਰ ਸਕਦੇ ਹੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਦੇ ਵਿੱਚ ਆ। ਪੂਰੀ ਸੰਭੀ ਪਲੀ ਆ, ਸਿੰਗ ਬਹੁਤ ਪਿਆਰਾ ਲੱਗਿਆ ਹੋਇਆ, ਪੂਰੇ ਵਜਨ ਵਜੂਦ ਦੀ ਆ।
ਆ ਜਾ।
ਤੁਸੀਂ ਦੇਖ ਸਕਦੇ ਆ, ਮੋਹਰਾ ਨਸਲ ਚ ਪੈਂਦੀ ਆ। ਸਿੰਗ ਦੇਖ ਸਕਦੇ ਆ, ਫੇਸ ਕੁਆਲਿਟੀ ਦੇਖ ਸਕਦੇ ਆ।
ਬਸ ਬਸ ਬਸ।
ਬਾਈ, ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਇੱਕ ਦਸ ਮੰਗਦੇ।
ਠੀਕ ਹੈ, ਮੌਕੇ ਤੇ ਮਾਨਤਾਨ ਹੋ ਜੂਗਾ।
ਹਾਂ, ਮੌਕੇ ਤੇ ਮਾਨਤਾਨ ਫੁੱਲ ਕਰਾਂਗੇ।
ਠੀਕ ਹੈ ਜੀ। ਦੋਸਤੋ, ਬਾਈ ਜੀ ਉਹਨਾਂ ਨੇ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਝੋਟੀ ਦੀ ਡਿਮਾਂਡ ਕੀਤੀ ਆ।
ਤੇ ਮੌਕੇ ਤੇ ਵੀਰ ਦਾ ਜ਼ਰੂਰ ਮਾਣ ਤਾਨ ਕੀਤਾ ਜਾਊਗਾ। ਜੇਕਰ ਕੋਈ ਵੀਰ ਇਹ ਝੋਟੀ ਨੂੰ ਖਰੀਦਣਾ ਚਾਹੁੰਦਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਦੇ ਤੇ ਕੰਟੈਕਟ ਕਰਕੇ ਇਹ ਝੋਟੀ ਨੂੰ ਖਰੀਦ ਸਕਦੇ ਹੋ ਜੀ। ਦੋਸਤੋ, ਸਾਡਾ ਕੰਮ ਹੁੰਦਾ ਕੇਵਲ ਵੀਡੀਓ ਬਣਾਉਣ ਦਾ, ਤਸੱਲੀ ਪਰਖ ਤੁਸੀਂ ਆਪ ਕਰਨੀ ਹੁੰਦੀ ਆ। ਬਾਈ ਦੇ ਘਰੇ ਆ ਕੇ ਤਸੱਲੀ ਪਰਖ ਕਰਕੇ ਤੁਸੀਂ ਇਹ ਝੋਟੀ ਨੂੰ ਖਰੀਦ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।